ਜਿਵੇਂ ਸੰਗਾਲੀ ਸਾਹਿਬ ਨੇ ਦੱਸਿਆ, ਅੰਡਰ ਸਤਾਰਾਂ ਲੜਕਿਆਂ ਦੀ kabaddi, ਲੜਕੀਆਂ ਦੀ kabaddi, ਸੱਭਿਆਚਾਰਕ ਗਤੀਵਿਧੀਆਂ ਵਿੱਚ ਬੀਬੀਆਂ ਦੀ ਚਾਟੀ ਰੇਸ, ਚਾਟੀ ਰੇਸ ਦੀ ਵੀ ਬੀਬੀਆਂ ਨੂੰ ਪ੍ਰੈਕਟਿਸ ਹੁਣ ਦੁਬਾਰਾ ਸ਼ੁਰੂ ਕਰ ਦੇਣੀ ਚਾਹੀਦੀ ਆ। ਕਈ ਵਾਰੀ ਕਹਿੰਦੇ ਜਦੋਂ ਡਰਾਈਵਰੀ ਛੱਡੀ ਨੂੰ ਬਾਹਲਾ ਚਿਰ ਹੋ ਗਿਆ ਹੋਵੇ ਤੇ ਫਿਰ ਇੱਕਦਮ ਡਰਾਈਵਿੰਗ ਕਰਨ ਲੱਗ ਜਾਈਏ ਤੇ ਫਿਰ ਸਮੱਸਿਆ ਆਉਂਦੀ ਆ। ਸੋ ਇਸ ਕਰਕੇ ਇਹ ਸਾਰੀਆਂ ਖੇਡਾਂ 'ਚ ਭਾਗ ਲੈਣ ਵਾਲਿਆਂ ਨੂੰ ਆਪਦੀ ਤਿਆਰੀ ਕਰ ਲੈਣੀ ਚਾਹੀਦੀ ਹੈ। ਦੂਜੀ ਗੱਲ, ਰੰਗ ਲਾਗਤ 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 ਹੈ। ਸੰਗਾਲੀ ਸਾਹਿਬ ਨੇ, ਯੂਥ ਨੇ ਇੱਕ ਬੜਾ ਸੋਹਣਾ ਮੈਸੇਜ ਦਿੱਤਾ ਵੀ ਇਹ ਪਰਿਵਾਰਕ ਇਵੈਂਟ ਆ, ਸਾਰੇ ਪਰਿਵਾਰਾਂ ਨੂੰ ਲੈ ਕੇ ਪਹੁੰਚਣਾ ਆਪਦੇ ਬੱਚਿਆਂ ਨੂੰ, ਸਿਡਨੀ ਤੋਂ, ਮੈਲਬਨ ਤੋਂ, ਬ੍ਰਿਸਬਨ ਤੋਂ, ਪੂਰੇ ਆਸਟ੍ਰੇਲੀਆ ਦੇ ਵਿੱਚ ਵਸਦੇ ਪੰਜਾਬੀਆਂ ਨੂੰ ਅਪੀਲ ਕੀਤੀ ਜਾਂਦੀ ਆ। ਜਿਹੜੀ ਗੱਲ ਇਹਨਾਂ ਨੇ ਵਿਸ਼ੇਸ਼ ਕੀਤੀ ਆ ਵੀ ਜੇ ਬੱਚੇ ਕਿਸੇ ਨੂੰ ਖੇਡਦੇ ਨੂੰ ਦੇਖਣਗੇ, ਜਦੋਂ ਉਸ ਨਾਮੀ ਖਿਡਾਰੀ ਦਾ ਨਾਂ ਬਾਰ-ਬਾਰ ਖੇਡ ਐਂਕਰ ਬੋਲੂਗਾ, ਜਦੋਂ ਉਹ ਐਂਕਰਿੰਗ ਕਰਨ ਵਾਲਾ ਉਹਦਾ ਨਾਂ ਬੜੇ ਮਾਣ ਨਾਲ ਬੋਲਦਾ ਤੇ ਜਦੋਂ ਦਰਸ਼ਕ ਤਾੜੀਆਂ ਮਾਰਦੇ ਆ ਤੇ ਬੱਚਿਆਂ ਦੇ ਵਿੱਚ ਉਤਸ਼ਾਹ ਭਰਦਾ ਵੀ ਫਿਊਚਰ ਦੇ ਵਿੱਚ, ਭਵਿੱਖ ਦੇ ਵਿੱਚ ਮੈਂ ਵੀ kabaddi ਖੇਡਾਂ, ਮੇਰਾ ਵੀ ਨਾਂ ਇਦਾਂ ਹੀ ਅਨਾਉਂਸ ਕੀਤਾ ਜਾਵੇ। ਸੋ ਇਹ ਇਕੱਲਾ ਟੂਰਨਾਮੈਂਟ ਨਹੀਂ, ਇਹ ਸਾਡੇ ਭਵਿੱਖ ਦਾ ਯੋਜਨਾ ਘਾੜਾ, ਸਾਡੇ ਭਵਿੱਖ ਦੀ ਯੋਜਨਾ ਘੜੀ ਜਾਣੀ ਆ। ਸਾਡੇ ਬੱਚਿਆਂ ਨੂੰ ਉਤਸ਼ਾਹਿਤ ਕੀਤਾ ਜਾਣਾ। ਉਹਨਾਂ ਨੇ ਆ ਕੇ ਸਾਰੀਆਂ ਜਿਹੜੀਆਂ ਨੌਜਵਾਨ ਕੁੜੀਆਂ ਨੇ, ਜਦੋਂ ਕੁੜੀਆਂ ਨੂੰ kabaddi ਖੇਡਦੀਆਂ ਦੇਖਣਗੀਆਂ ਤੇ ਉਹਨਾਂ ਦੇ ਵਿੱਚ ਵੀ ਜੋਸ਼ ਭਰੂਗਾ। ਜੇ ਬੀਬੀਆਂ ਦੀ ਚਾਟੀ ਰੇਸ ਦੇਖੀ ਜਾਊ ਤੇ ਸਾਡੇ ਸੱਭਿਆਚਾਰ ਬਾਰੇ ਸਾਡੇ ਬੱਚਿਆਂ ਨੂੰ ਪਤਾ ਲੱਗੂਗਾ ਵੀ ਚਾਟੀ ਕੀ ਹੁੰਦੀ ਆ ਤੇ ਇਹ ਬੀਬੀਆਂ ਕਿੱਦਾਂ ਭੱਜ ਰਹੀਆਂ ਨੇ। ਜਦੋਂ ਬੀਬੀਆਂ ਰੇਸ ਲਾਉਣਗੀਆਂ ਤੇ ਨੌਜਵਾਨ ਕੁੜੀਆਂ 'ਚ ਵੀ ਉਤਸ਼ਾਹ ਭਰੂਗਾ ਵੀ ਅਸੀਂ ਵੀ ਡੇਲੀ ਸੈਰ ਕਰਨ ਦੀ ਆਦਤ ਪਾਈਏ, ਅਸੀਂ ਰਨਿੰਗ ਕਰਨ ਦੀ ਆਦਤ ਪਾਈਏ, ਕਿਉਂਕਿ ਤੰਦਰੁਸਤ ਸਰੀਰ ਹੀ ਤੰਦਰੁਸਤ ਸਮਾਜ ਸਿਰਜ ਸਕਦਾ, ਤੰਦਰੁਸਤ ਦਿਮਾਗ ਹੀ ਤੰਦਰੁਸਤ ਸਮਾਜ ਸਿਰਜ ਸਕਦਾ।